25% ਟੈਰਿਫ ਲਾਤਾ, ਮੁੜ ਕੇ 25% ਹੋਰ ਲਾਤਾ। ਕਿਉਂ? ਕਿਉਂਕਿ ਕਹਿੰਦਾ ਤੁਸੀਂ Russia ਤੋਂ ਤੇਲ ਖਰੀਦਦੇ ਆ। ਅੱਛਾ, ਤੁਸੀਂ Russia ਦੀ War ਮਸ਼ੀਨਰੀ ਨੂੰ ਜਿਹੜਾ ਤੁਸੀਂ ਉਹਨੂੰ ਵਧਾਉਂਦੇ ਹੋ। ਕਿਹੜਾ Russia? ਉਹੀ Russia ਜਿਹਦੇ ਵਲਾਦੀਮੀਰ putin ਨੂੰ ਬਾਈ ਜੀ Trump ਹੋਣਾਂ ਨੇ ਰੈੱਡ ਕਾਰਪਟ ਜਿਹੜਾ ਵਿਛਾ ਕੇ ਅਲਾਸਕਾ ਦੇ ਵਿੱਚ ਅਮਰੀਕਾ ਦੇ ਵਿੱਚ ਸੱਦਿਆ, ਉਹਦਾ ਸਵਾਗਤ ਕੀਤਾ, ਉਹਨਾਂ ਹੱਥ ਮਿਲਾਏ। ਜ਼ੈਲੈਂਸਕੀ ਨੂੰ ਜਿਹੜਾ ਬਸ ਥੱਪੜੋ ਥੱਪੜੀ ਹੋਣੀ ਰਹਿ ਗਈ ਸੀ, ਜ਼ੈਲੈਂਸਕੀ ਦੀ ਬੇਇੱਜ਼ਤੀ ਕਰਕੇ ਕੱਢਿਆ ਵਾਈਟ ਹਾਊਸ ਦੇ ਵਿੱਚੋਂ ਜਦੋਂ ਪਿਛਲੀ ਵਾਰ ਸੀ। ਹੁਣ India ਦੀ ਵੀ ਜਿਹੜੀ ਜਾਂ ਪ੍ਰਧਾਨ ਮੰਤਰੀ modi ਜਾਂ ਭਾਜਪਾ ਦਾ ਜਿਹੜਾ ਰਜੀਮ ਹੈ, ਇਹਨਾਂ ਦੀ ਵੀ ਦਿੱਕਤ ਆ ਕਿ Trump ਵਾਲੇ ਪਾਸੇ ਨੂੰ ਜੇਕਰ ਕਿਹਾ ਜਾਂਦਾ ਕਿ ਜਿਹੜਾ Trump ਆ ਨਾ, ਉਹ ਇੱਕ ਬੁਲੀ ਆ, ਤੇ ਜੇਕਰ ਤੁਸੀਂ ਬੁਲੀ ਦੀ ਗੱਲ ਮੰਨ ਕੇ ਉਹਦਾ ਦਬਕਾ ਸਹਿ ਲਿਆ ਤੇ ਉਹਨੇ ਦਬ ਕੇ ਤੁਹਾਨੂੰ ਮਾਰੀ ਜਾਣੇ ਆ। ਦੋਸਤੋ, geo ਪੋਲਿਟਿਕਸ ਦੇ ਵਿੱਚ ਨਾ ਬੜਾ ਹੀ ਅਜੀਬ ਜਿਹਾ ਮੋੜ ਚੱਲ ਰਿਹਾ। ਕਿਸੇ ਟਾਈਮ ਕਹਿ ਲਓ ਕਿ ਜਿਹੜਾ India, ਜਿਹੜਾ ਕਿ ਪਹਿਲਾਂ ਸੋਵੀਅਤ ਯੂਨੀਅਨ Russia ਦੇ ਲਾਗੇ ਹੁੰਦਾ ਸੀਗਾ, ਜਾਂ ਕਹਿ ਲਓ ਕਿ India ਨੂੰ ਹਮੇਸ਼ਾ ਕਿਹਾ ਜਾਂਦਾ ਸੀ ਕਿ ਔਨ the fence ਰਹਿੰਦੇ ਨੇ, ਭਾਈ ਨਾ ਇਸ ਪਾਸੇ ਵਾਲੇ ਨੇ ਨਾ ਇਸ ਪਾਸੇ ਵਾਲੇ ਨੇ। ਇੱਕ ਵੈਸੇ ਚੰਗੀ ਨੀਤੀ ਵੀ ਸੀ ਕਿ ਨਾ ਅਸੀਂ ਇਸ ਪਾਵਰ ਦੇ ਹੱਕ ਦੇ ਵਿੱਚ ਆ ਨਾ ਇਹਦੇ, ਅਸੀਂ ਇਹਨਾਂ ਦੀਆਂ ਜਿਹੜੀਆਂ ਤਾਕਤਾਂ ਦੀ ਲੜਾਈ ਦਾ ਜਿਹੜਾ ਅਸੀਂ ਆਪਣੇ ਘਰ ਨਹੀਂ ਉਹ ਲੜਾਈ ਲੈ ਕੇ ਆਉਣੀ। ਠੀਕ ਹੈ, ਸਾਡੀ ਸੋਵੀਅਤ ਯੂਨੀਅਨ ਨਾਲ ਵੀ ਬਣਦੀ ਆ, Russia ਨਾਲ ਵੀ ਬਣਦੀ, China ਨਾਲ ਵੀ ਬਣਦੀ ਆ, ਜਾਂ ਕਹਿ ਲਓ ਅਮਰੀਕਾ ਨਾਲ ਵੀ, ਵੈਸਟ ਦੇ ਨਾਲ ਵੀ ਬਣਦੀ ਆ। ਤੇ ਇੰਦਰਾ ਗਾਂਧੀ ਦੇ ਟਾਈਮ ਤੇ ਤੱਕ ਜਿਹੜਾ ਸੋਵੀਅਤ ਯੂਨੀਅਨ ਦੇ ਜ਼ਿਆਦਾ ਕਰੀਬ ਸੀਗਾ ਭਾਰਤ, ਤੇ ਉਸ ਤੋਂ ਬਾਅਦ ਆਪਾਂ ਦੇਖਿਆ ਵੈਸਟਰਨ ਕੰਟਰੀਜ਼ ਜਾਂ ਇਨ ਬਿਟਵੀਨ ਜਿਹਾ ਰਿਹਾ। ਮਨਮੋਹਨ ਸਿੰਘ ਦਾ ਟਾਈਮ ਜਿਹੜਾ India ਤੇ ਅਮਰੀਕਾ ਦੇ ਰਿਸ਼ਤਿਆਂ ਲਈ ਇਸ ਕਰਕੇ ਚੰਗਾ ਸੀਗਾ ਕਿਉਂਕਿ ਆਫਟਰ ਪਰਮਾਣੂ ਹਥਿਆਰਾਂ ਵਾਲਾ ਜਿਹੜਾ ਸਾਰਾ ਸਾਡਾ ਟਾਈਮ ਆ, ਉਸ ਤੋਂ ਬਾਅਦ ਕਿਉਂਕਿ India ਤੇ ਬਹੁਤ ਸਾਰੀਆਂ ਪਾਬੰਦੀਆਂ ਲਾਤੀਆਂ ਸੀਗੀਆਂ ਅਮਰੀਕਾ ਨੇ, ਤੇ ਉਸ ਤੋਂ ਮਨਮੋਹਨ ਸਿੰਘ ਹੋਣਾਂ ਨੇ ਜਿਸ ਤਰੀਕੇ ਨਾਲ India ਨੂੰ ਉਹਦੇ ਵਿੱਚੋਂ ਕੱਢਿਆ ਤੇ ਅਮਰੀਕਾ ਦੀ ਵੀ ਨੇੜਤਾ ਵਧੀ ਤੇ India ਨੂੰ ਜਿਹੜਾ China ਦੇ ਮੁਕਾਬਲਤਨ ਦੇਖਣ ਲੱਗ ਪਿਆ ਅਮਰੀਕਾ ਕਿ India ਨੂੰ ਜੇਕਰ ਅਸੀਂ ਸਾਥ ਦਈਏ ਭਾਰਤ ਦਾ ਤੇ China ਦਾ ਮੁਕਾਬਲਾ ਕਰ ਸਕਦਾ ਇਹ ਏਸ਼ੀਆ ਦੇ ਵਿੱਚ। ਹੁਣ ਮੋਸਟਲੀ ਜੰਗ ਤਾਂ ਜੀ ਇਹ ਸਾਰੀ ਹੈਗੀ ਆ War ਤਾਂ ਕਿ ਆਪਣਾ ਜਿਹੜਾ ਰੂਲ ਆ, ਆਪਣਾ ਜਿਹੜਾ ਇਹ ਬਈ ਪੱਛਮੀ ਮੁਲਕਾਂ ਦਾ ਜਿਊਣ ਦਾ ਤਰੀਕਾ ਆ, ਜਾਂ ਜਿਹੜਾ ਇਹ ਜਿਹੜੇ ਅਥਾਰਟੇਰੀਅਨ ਰਜੀਮ ਆ ਵੀ ਇਹਨਾਂ ਦਾ ਜਿਊਣ ਦਾ ਤਰੀਕਾ ਵੀ ਇਹ ਦੁਨੀਆ ਦੇ ਉੱਤੇ ਕਿਹਦਾ ਰਾਜ ਰਹਿਣਾ। ਓਬਵੀਅਸਲੀ ਆਪਾਂ ਦੇਖਦੇ ਹਾਂ ਵੈਸਟਰਨ ਕੰਟਰੀਜ਼ ਦਾ ਹਜੇ ਤੱਕ ਪੂਰਾ ਦਬਦਬਾ ਆ, China, Russia ਇਹਨਾਂ ਨੂੰ ਟੱਕਰ ਤਾਂ ਦੇ ਰਹੇ ਨੇ, ਬਟ ਡੈਫੀਨਿਟਲੀ ਜਿਹੜਾ ਯੂਰਪ ਤੇ ਅਮਰੀਕਾ ਜਦੋਂ ਤੱਕ ਇਹ ਇਕੱਠੇ ਨੇ, ਕੋਈ ਇਸ ਲੈਵਲ ਦੀ ਟੱਕਰ ਇਹਨਾਂ ਦੇ ਜਿਹੜੀ ਆ ਅਮਰੀਕਾ ਵਾਲਿਆਂ ਨੂੰ ਹੈ ਨਹੀਂ। ਸੋ ਪਰ India ਜਿਹੜੇ ਵੀ ਪਾਸੇ ਹੋਊਗਾ, ਜੇਕਰ India ਵੈਸਟ ਵਾਲੇ ਪਾਸੇ ਹੁੰਦਾ, ਅਮਰੀਕਾ ਵਾਲੇ ਪਾਸੇ ਹੁੰਦਾ, ਯੂਰਪ ਵਾਲਿਆਂ ਦੇ ਨਾਲ ਆਉਂਦਾ, ਵੈਸੇ ਤਾਂ ਹੁਣ ਯੂਰਪ ਤੇ ਅਮਰੀਕਾ ਨੇ ਵੀ ਕਿੰਨਾ ਕੁ ਚਿਰ ਇਕੱਠਾ ਰਹਿਣਾ ਜਾਂ ਨਹੀਂ ਰਹਿਣਾ ਇਹ ਵੀ ਨਹੀਂ ਪਤਾ, ਪਰ ਜਿਸ ਤਰੀਕੇ ਦੇ Trump ਸਾਹਿਬ ਦੀਆਂ ਹਰਕਤਾਂ ਨੇ, ਪਰ ਉਦਾਂ ਇਹ ਆਪਾਂ ਕਹਿ ਸਕਦੇ ਹਾਂ ਕਿ ਜੇਕਰ India ਵੈਸਟ ਵਾਲੇ ਪਾਸੇ ਆਉਂਦਾ ਤਾਂ ਵੈਸਟ ਇੱਕ ਬਹੁਤ ਸਾਰੇ ਜਿਹੜੇ ਐਕਸਪਰਟ ਇਸ ਗੱਲ ਨੂੰ ਮੰਨਦੇ ਵੀ ਨੇ ਤੇ ਰਾਈਟਲੀ ਸੋ ਕਿ ਜੇਕਰ India ਵੈਸਟ ਵਾਲੇ ਪਾਸੇ ਝੁਕ ਜਾਂਦਾ ਤਾਂ ਬੜਾ ਲੰਬਾ ਸਮਾਂ ਵੈਸਟ ਦਾ ਦਬਦਬਾ ਜਿਹੜਾ ਆਲਰੇਡੀ ਬਰਕਰਾਰ ਹੈ ਇਦਾਂ ਹੀ ਰਹੂਗਾ। ਜੇਕਰ India ਦੂਜੇ ਪਾਸੇ ਆ ਜਾਂਦਾ, ਇਹਨਾਂ ਦੇ ਮੁਖਾਲਫ ਆ ਕੇ ਖੜਾ ਹੋ ਜਾਂਦਾ, ਫਿਰ ਵੈਸਟ ਨੂੰ ਜਾਂ ਅਮਰੀਕਾ ਦਾ ਜਿਹੜਾ ਡਾਊਨਫਾਲ ਸ਼ੁਰੂ ਹੋ ਸਕਦਾ ਤੇ India, China, Russia ਇੱਧਰਲੀਆਂ ਜਿਹੜੀਆਂ ਤਾਕਤਾਂ ਨੇ ਵੀ ਇਹ ਇਹਨਾਂ ਦਾ ਅਮਰਜ ਜਿਹੜੀਆਂ ਉਹ ਬਹੁਤ ਵੱਡੇ ਲੈਵਲ ਤੇ ਹੋ ਸਕਦੀਆਂ। ਨੋ ਡਾਊਟ China ਅਮਰੀਕਾ ਨੂੰ ਟੱਕਰ ਤਾਂ ਦਿੰਦਾ, ਪਰ ਬਹੁਤ ਉਸ ਲੈਵਲ ਤੇ ਹੈ ਨਹੀਂ। ਸਭ ਤੋਂ ਤਗੜੀ, ਜੇਕਰ ਆਪਾਂ ਮਿਲੀਟਰੀਲੀ ਵੀ ਗੱਲ ਕਰੀਏ ਨਾ, ਸਭ ਤੋਂ ਤਗੜੀ ਆਰਮੀ ਅਮਰੀਕਾ ਦੀ ਆ, ਦੂਜੇ ਨੰਬਰ ਦੀ ਆਰਮੀ ਡੈਫੀਨਿਟਲੀ China ਦੀ ਆ, ਪਰ ਉਹਨਾਂ ਦਾ ਫਰਕ ਬਹੁਤ ਜ਼ਿਆਦਾ ਆ। ਅਮਰੀਕਾ ਬਹੁਤ ਜ਼ਿਆਦਾ ਅੱਗੇ ਆ ਮਿਲੀਟਰੀਲੀ China ਤੋਂ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਵੀ। ਸੋ ਇਸ ਕਰਕੇ India ਹਮੇਸ਼ਾ ਇੱਕ ਬੜੀ ਇੰਪੋਰਟੈਂਟ ਕਹਿ ਲਓ ਕਿ ਮੁਲਕ ਆ। ਵੈਸੇ ਤਾਂ ਦੁਨੀਆ ਦੇ ਵਿੱਚ 200 ਨੀਅਰਲੀ ਮੁਲਕ ਨੇ, ਪਰ ਭਾਰਤ ਇੱਕ ਜਿਸ ਲੈਵਲ ਦਾ, ਜਿੰਨੀ ਸਾਡਾ ਜੀਓਗ੍ਰਾਫਿਕਲੀ ਅਸੀਂ ਵੱਡੇ ਆ, India ਦੀ ਜਿਹੜੀ ਆ ਜ਼ਮੀਨੀ ਤੌਰ ਤੇ ਦੇਖੀਏ, ਫਿਰ ਸੱਭਿਆਚਾਰਕ ਦੇ ਤੌਰ ਤੇ ਦੇਖੀਏ, ਤੇ ਵੈਸੇ ਵੀ ਜਿਹੜਾ ਵੈਸਟ ਆ, ਪੱਛਮ ਆ ਨਾ, ਉਹਨੂੰ ਮਾਫਕ ਆ ਭਾਰਤ, ਕਿਉਂਕਿ ਭਾਰਤ ਦਾ ਨਿਜ਼ਾਮ ਵੀ ਪੱਛਮੀ ਮੁਲਕਾਂ ਦੇ ਵਾਂਗੂ ਹੀ ਚੱਲਦਾ। ਅਸੀਂ ਵੀ ਜਮਹੂਰੀਅਤ ਆ, ਚੰਗੀ ਗੱਲ ਹੈ ਭਾਈ, ਸਾਡੇ ਵੀ ਡੈਮੋਕ੍ਰੇਸੀ ਆ, ਤੇ ਅਸੀਂ ਵੀ ਇਹ ਜਿਹੜਾ ਆਟੋਕ੍ਰੇਸੀ ਆ, ਅਥਾਰਟੇਰੀਅਨ ਰਜੀਮਸ ਆ, ਜਿੱਦਾਂ putin ਦਾ ਆ, xijinping ਦਾ ਆ, ਇੱਧਰ ਨਾਰਥ ਕੋਰੀਆ ਵਾਲਿਆਂ ਦਾ, ਹੁਣ ਈਰਾਨ ਦਾ, ਇਹਨਾਂ ਦਾ ਨਾ ਇੱਕ ਕਹਿ ਲਓ ਕਿ ਸੰਗਮ ਜਿਹਾ ਹੈਗਾ ਇਹਨਾਂ ਦਾ। ਈਰਾਨ ਹੋ ਗਿਆ, ਨਾਰਥ ਕੋਰੀਆ ਹੋ ਗਿਆ, ਆਪਣਾ Russia ਹੋ ਗਿਆ, China ਹੋ ਗਿਆ। ਸੋ ਇਹਨਾਂ ਤੋਂ India ਹਮੇਸ਼ਾ ਜਿਹੜਾ ਆਪਾਂ ਜੇਕਰ ਦੇਖੀਏ ਸੱਭਿਆਚਾਰਕ ਤੌਰ ਤੇ ਵੀ ਅਸੀਂ ਵੈਸਟ ਦੇ ਜ਼ਿਆਦਾ ਉਧਰ ਨੂੰ ਲੀਨ ਕਰਦੇ ਹਾਂ। ਪਰ ਹੁਣ ਜਿਸ ਤਰੀਕੇ ਦੀਆਂ ਹਰਕਤਾਂ ਨੇ ਡੋਨਲਡ Trump ਹੋਣਾਂ ਦੀਆਂ, ਇਹਦੇ ਕਰਕੇ ਲੱਗਦਾ ਇਦਾਂ ਕਿ ਵੀ India ਨੂੰ ਮਜਬੂਰ ਕਰ ਦਿੱਤਾ ਡੋਨਲਡ Trump ਨੇ China ਵਾਲੇ ਪਾਸੇ ਜਾਣ ਦੇ ਲਈ। ਪਰ ਹੁਣ ਇੱਥੇ ਕਈ ਸਾਰੇ ਸਵਾਲ ਨੇ ਕਿ ਜਿਹੜੇ modi ਸਾਹਿਬ ਆਪਣਾ ਕਹਿੰਦੇ ਸੀ ਵੀ ਮੇਰਾ ਇੰਨੇ ਇੰਚ ਦਾ ਸੀਨਾ ਤੇ ਮੈਂ ਡਰਦਾ ਨਹੀਂ ਕਿਸੇ ਤੋਂ, ਇੱਕ ਤਾਂ ਪਹਿਲੀ ਗੱਲ ਇਹ ਆ ਕਿ ਉਹ Trump ਨੂੰ ਜਵਾਬ ਕਿਉਂ ਨਹੀਂ ਦੇ ਰਹੇ? Trump ਸਾਹਿਬ ਬਾਰ-ਬਾਰ ਬਾਰ-ਬਾਰ ਇਹ ਗੱਲ ਲੈ ਕੇ ਆਉਂਦੇ ਨੇ ਕਿ ਮੈਂ ਇਹਨਾਂ ਦੀ ਸੰਧੀ ਕਰਵਾਈ ਤੇ ਵਾਰਨਿੰਗ ਦੇ ਕੇ ਕਰਵਾਈ ਕਿ ਭਾਈ ਬੰਦੇ ਬਣ ਕੇ ਉਹਨਾਂ ਦੇ, ਜੇਕਰ ਇੰਗਲਿਸ਼ 'ਚ ਜਿੱਦਾਂ ਉਹ ਕਹਿੰਦੇ ਨੇ, ਮੈਂ ਸਿੱਧੇ ਪੱਧਰੀ ਪੰਜਾਬੀ 'ਚ ਉਹਦਾ ਤਰਜਮਾ ਤਾਂ ਇਹੀ ਬਣਦਾ ਕਿ ਬੰਦੇ ਬਣ ਕੇ ਮੇਰੀ ਗੱਲ ਮੰਨ ਲਓ, ਨਹੀਂ ਤਾਂ ਤੁਹਾਡੇ ਨਾਲ ਵਪਾਰ ਵਪੂਰ ਕੋਈ ਨਹੀਂ ਜੇ ਹੋਣਾ। ਤੇ India ਵਾਲਿਆਂ ਨੇ ਤੇ ਪਾਕਿਸਤਾਨ ਵਾਲਿਆਂ ਨੇ ਮੇਰੀ ਗੱਲ ਮੰਨ ਲਈ। ਹੁਣ ਪਾਕਿਸਤਾਨ ਵਾਲੇ ਤਾਂ ਕਹਿੰਦੇ ਵੀ ਜੋ ਹੁਕਮ ਮਹਾਮਹਿਮ ਸਾਹਿਬ, ਤੁਸੀਂ ਇਦਾਂ ਕਿਹਾ ਤੇ ਇਦਾਂ ਹੀ ਹੋਇਆ ਤੇ ਅਸੀਂ ਤੁਹਾਡੇ ਨਾਲ ਸਹਿਮਤ ਆ। India ਵਾਲੇ ਇਸ ਗੱਲ ਨੂੰ ਐਕਸੈਪਟ ਨਹੀਂ ਕਰਦੇ, ਪਬਲਿਕਲੀ ਵੀ ਨਹੀਂ ਕਰਦੇ। ਵੈਸੇ ਵੀ ਜਿਹੜਾ India ਨੇ ਤਾਂ ਡਿਨਾਈ ਕੀਤਾ, ਭਾਰਤ ਦੀ ਲੋਕ ਸਭਾ ਦੇ ਵਿੱਚ ਖੜ ਕੇ ਵੀ India ਦੀ ਜਿਹੜੀ ਆ ਸਰਕਾਰੀ ਧਿਰ ਨੇ, ਲੀਡਰਸ਼ਿਪ ਨੇ, ਉਹਨਾਂ ਨੇ ਸਿੱਧਾ ਸਿੱਧਾ ਇਸ ਚੀਜ਼ ਨੂੰ ਡਿਨਾਈ ਕੀਤਾ ਕਿ Trump ਸਾਹਿਬ ਦੇ ਕਰਕੇ ਕੋਈ ਇਦਾਂ ਦੀ ਜਿਹੜੀ ਚੀਜ਼ ਹੋਈ ਆ। ਸੋ ਲੱਗਦਾ ਇਦਾਂ ਕਿ ਡੋਨਲਡ Trump ਹੁਣੀ ਇਸ ਗੱਲ ਤੋਂ ਖਫਾ ਹੋ ਕੇ India ਦੇ ਖਿਲਾਫ ਬਹੁਤ ਜ਼ਿਆਦਾ ਕਹਿ ਲਓ ਕਿ ਇੱਕ ਹੋਸਟਿਲਿਟੀ ਵਾਲੇ ਭਾਵ ਤੇ ਉਤਰ ਆਏ ਹੋਏ ਨੇ। ਕਦੀ India ਦੀ ਇਕਨੋਮੀ ਨੂੰ ਮਰੀ ਹੋਈ ਇਕਨੋਮੀ ਕਹਿੰਦੇ ਨੇ, ਠੀਕ ਹੈ ਜੀ, 25% ਟੈਰਿਫ ਲਾਤਾ, ਮੁੜ ਕੇ 25% ਹੋਰ ਲਾਤਾ। ਕਿਉਂ? ਕਿਉਂਕਿ ਕਹਿੰਦਾ ਤੁਸੀਂ Russia ਤੋਂ ਤੇਲ ਖਰੀਦਦੇ ਆ। ਅੱਛਾ, ਤੁਸੀਂ Russia ਦੀ War ਮਸ਼ੀਨਰੀ ਨੂੰ ਜਿਹੜਾ ਤੁਸੀਂ ਉਹਨੂੰ ਵਧਾਉਂਦੇ ਹੋ। ਕਿਹੜਾ Russia? ਉਹੀ Russia ਜਿਹਦੇ ਵਲਾਦੀਮੀਰ putin ਨੂੰ ਬਾਈ ਜੀ Trump ਹੋਣਾਂ ਨੇ ਰੈੱਡ ਕਾਰਪਟ ਜਿਹੜਾ ਵਿਛਾ ਕੇ ਅਲਾਸਕਾ ਦੇ ਵਿੱਚ ਅਮਰੀਕਾ ਦੇ ਵਿੱਚ ਸੱਦਿਆ, ਉਹਦਾ ਸਵਾਗਤ ਕੀਤਾ, ਉਹਨਾਂ ਹੱਥ ਮਿਲਾਏ। ਜ਼ੈਲੈਂਸਕੀ ਨੂੰ ਜਿਹੜਾ ਬਸ ਥੱਪੜੋ ਥੱਪੜੀ ਹੋਣੀ ਰਹਿ ਗਈ ਸੀ, ਜ਼ੈਲੈਂਸਕੀ ਦੀ ਬੇਇੱਜ਼ਤੀ ਕਰਕੇ ਕੱਢਿਆ ਵਾਈਟ ਹਾਊਸ ਦੇ ਵਿੱਚੋਂ ਜਦੋਂ ਪਿਛਲੀ ਵਾਰ ਸੀ, ਤੇ putin ਦਾ ਕੀਤਾ ਚੰਗੀ ਤਰ੍ਹਾਂ ਸਵਾਗਤ। ਤੇ India ਨੂੰ ਬਾਈ ਜੀ ਕੀ ਦਰਸ ਦੇ ਰਹੇ ਨੇ ਕਿ ਤੁਸੀਂ ਤਾਂ ਭਾਈ Russia ਦੀ War ਮਸ਼ੀਨਰੀ ਚਲਾਉਂਦੇ ਹੋ। ਸੋ Trump ਹੋਣਾਂ ਦੀਆਂ ਜਿਹੜੀਆਂ ਕਹਿ ਲਓ ਕਿ ਜਿਸ ਤਰੀਕੇ ਦੇ ਉਹ ਤੱਥ ਵਰਤਦੇ ਨੇ, ਕਿੱਧਰੋਂ ਲੈ ਕੇ ਆਉਂਦੇ ਨੇ, ਜਿੱਦਾਂ ਦੀਆਂ ਦਲੀਲਾਂ ਉਹ ਘੜਦੇ ਨੇ, ਉਹ ਤਾਂ ਆਪਾਂ ਛੱਡ ਦਈਏ, ਉਹਦੀ ਗੱਲ ਹੀ ਕੀ ਕਰਨੀ ਆ। ਪਰ ਇਹ ਹੈ ਕਿ ਉਹਨਾਂ ਨੇ ਇਸ ਚੀਜ਼ ਨੂੰ ਵਰਤ ਕੇ India ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਾਇਆ, ਹਿਊਮਿਲੇਟ ਕੀਤਾ। ਇਹ 'ਚ ਕੋਈ ਸ਼ੱਕ ਨਹੀਂ, ਡੋਨਲਡ Trump ਨੇ ਭਾਰਤ ਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਵੀ ਕੀਤੀ, ਜਾਂ ਕਹਿ ਲਓ ਕਿ ਕੀਤਾ, ਬੇਇੱਜ਼ਤ ਕੀਤਾ ਸਾਨੂੰ।
ਕਿਉਂਕਿ ਜਦੋਂ ਤੁਸੀਂ ਇਦਾਂ ਕਹਿੰਦੇ, ਤੁਸੀਂ ਇਕੱਲੇ ਪ੍ਰਧਾਨ ਮੰਤਰੀ modi ਦਾ ਨਹੀਂ, ਪੂਰੇ ਮੁਲਕ ਦੀ ਜਿਹੜੀ ਆ ਉਹਨੂੰ ਡਿਸਰਿਸਪੈਕਟ ਕਰਦੇ ਆ, ਜਿੱਦਾਂ ਜਿਸ ਤਰੀਕੇ ਨਾਲ ਮਰੀ ਹੋਈ ਇਕਨੋਮੀ ਕਹਿਣਾ ਜਾਂ ਇਦਾਂ ਦੀਆਂ ਗੱਲਾਂ ਕਰਨਾ। ਤੇ ਡੈਫੀਨਿਟਲੀ INDIA ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਸ ਹੈਗੀਆਂ ਨੇ, ਨੋ ਡਾਊਟ, ਪਰ ਤੁਸੀਂ ਕੋਈ ਵੀ ਮੁਲਕ ਨੂੰ ਇਹ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ ਕਿ ਉਹ ਇਸ ਤਰੀਕੇ ਨਾਲ ਜਿਹੜਾ ਸਾਡੇ ਮੁਲਕ ਦੇ ਬਾਬਤ ਜਾਂ ਕਿਸੇ ਵੀ ਮੁਲਕ ਦੇ ਬਾਬਤ ਕੋਈ ਇਦਾਂ ਦੀ ਗੱਲ ਕਰੇ। ਸੋ ਲੱਗਦਾ ਇਦਾਂ ਕਿ ਸ਼ਾਇਦ ਪ੍ਰਧਾਨ ਮੰਤਰੀ modi ਨੇ ਇੱਕ ਤਾਂ ਉਹਨਾਂ ਨੂੰ ਇੰਟਰਨਲੀ ਬਹੁਤ ਸਾਰੇ ਜਿਹੜੇ ਹੁਣ ਪ੍ਰੋਬਲਮਸ ਦਾ ਸਾਹਮਣਾ, ਵੋਟ ਚੋਰੀ ਦਾ ਜਾਂ ਜਿਹੜਾ ਜਿਸ ਤਰੀਕੇ ਨਾਲ ਆ ਰਿਹਾ, ਤੇ ਬਈ ਉਹਨਾਂ ਨੇ ਚੁੱਪ ਚਪੀਤੇ ਇਹ ਸੋਚ ਲਿਆ ਕਿ ਥੋੜਾ ਜਿਹਾ ਇਹਨਾਂ ਨੂੰ ਦਿਖਾਈਏ ਵੀ ਭਾਈ ਅਸੀਂ ਇੱਧਰਲੇ ਬੰਨੇ ਵੀ ਜਾ ਸਕਦੇ ਹਾਂ। ਜਿਸ ਤਰੀਕੇ ਨਾਲ ਹੁਣ ਉਹ CHINA ਪਹੁੰਚੇ ਨੇ, ਹੁਣ ਤਾਂ ਉਹਨਾਂ ਦੀ ਵਾਪਸੀ ਹੋਣ ਜਾ ਰਹੀ ਹੈ, ਪਰ ਜਿਹੜਾ ਸ਼ੰਘਾਈ ਕੋਆਪਰੇਸ਼ਨ ਜਿਹਦੇ ਵਿੱਚ ਉਹ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣ ਪਹੁੰਚੇ ਤੇ ਜਿਸ ਤਰੀਕੇ ਦੀਆਂ ਉਹਨਾਂ ਨੇ ਗੱਲਾਂ ਵੀ ਕਹੀਆਂ। ਹੁਣ ਦੇਖੋ, CHINA ਦੇ ਲੀਡਰ ਜਿਹੜੇ ਪ੍ਰੈਜ਼ੀਡੈਂਟ xijinping ਆ, ਉਹਨਾਂ ਨੇ ਜਿਹੜਾ ਇਹ ਸ਼ੰਘਾਈ ਕੋਆਪਰੇਸ਼ਨ ਆਰਗੇਨਾਈਜੇਸ਼ਨ SCO ਇਹਦਾ ਮੁਲਾਕਾਤ ਦੀ ਸਾਈਡਲਾਈਨ ਤੇ ਇਹਨਾਂ ਦੀ ਮੀਟਿੰਗ ਹੋਈ ਹੈ। ਇਹ 7 ਸਾਲਾਂ ਦੇ ਵਿੱਚ ਪਹਿਲੀ ਵਾਰ ਹੈ ਜਦੋਂ ਪ੍ਰਧਾਨ ਮੰਤਰੀ modi ਜਿਹੜਾ CHINA ਗਏ ਨੇ ਜੀ। ਸੋ ਸ਼ੀ ਜਿਹੜੇ ਨੇ ਉਹਨਾਂ ਨੇ modi ਨੂੰ ਕਿਹਾ ਕਿ CHINA ਤੇ INDIA ਜਿਹੜੇ ਆ ਉਹ ਪਾਰਟਨਰਸ ਹੋਣੇ ਚਾਹੀਦੇ ਆ, ਰਾਈਵਲਸ ਨਹੀਂ ਹੋਣੇ ਚਾਹੀਦੇ, ਸਾਡੀ ਮਿੱਤਰਤਾ ਹੋਣੀ ਚਾਹੀਦੀ ਆ, ਦੁਸ਼ਮਣੀ ਵਾਲੀ ਨਹੀਂ ਗੱਲ ਹੋਣੀ ਚਾਹੀਦੀ। ਜਦ ਕਿ modi ਸਾਹਿਬ ਨੇ ਇੱਕ ਗੱਲ ਕਿਹਾ ਕਿ ਪੀਸ ਤੇ ਸਟੈਬਿਲਿਟੀ ਦਾ ਜਿਹੜਾ ਮਾਹੌਲ ਆ ਵੀ ਉਹ ਹੁਣ ਹੈਗਾ ਆ ਸਾਡੇ ਦੋਹਾਂ ਦੇ ਦਰਮਿਆਨ। ਸੋ ਉੱਥੇ ਆਪਣੇ ਵਲਾਦੀਮੀਰ putin ਹੁਣੀ ਵੀ ਪਹੁੰਚੇ ਹੋਏ ਆ। ਸੋ ਜਿਵੇਂ ਮੈਂ ਕਿਹਾ ਕਿ ਉਹਨਾਂ ਦੇ ਲਈ ਤਾਂ ਇੱਕ ਕਾਈਂਡ ਆਫ ਜਿੱਤ ਹੀ ਆ। ਹਾਲਾਂਕਿ ਜੇਕਰ ਆਪਾਂ ਦੇਖੀਏ, ਸਾਡੇ ਜਿਹੜੇ ਆਰਮੀ, ਇੰਡੀਅਨ ਆਰਮੀ ਦੇ ਨੰਬਰ 2 ਦੇ ਰਾਹੁਲ ਸਿੰਘ, ਦੂਜੇ ਨੰਬਰ ਦੇ ਜਿਹੜੇ ਲੈਫਟੀਨੈਂਟ ਜਨਰਲ ਰਾਹੁਲ ਆਰ ਸਿੰਘ ਨੇ, ਉਹਨਾਂ ਨੇ ਬੜਾ ਸਪਸ਼ਟਤਾ ਦੇ ਨਾਲ ਇਹ ਗੱਲ ਕਹੀ ਆ ਕਿ ਜਿਹੜਾ ਆਪਰੇਸ਼ਨ ਸਿੰਦੂਰ ਦੇ ਵਿੱਚ ਪਾਕਿਸਤਾਨ ਨਹੀਂ ਲੜਿਆ, ਪਾਕਿਸਤਾਨ ਦੇ ਨਾਲ CHINA ਆ ਕੇ ਲੜਿਆ, CHINA ਨੇ ਖੁੱਲ੍ਹ ਕੇ ਸਪੋਰਟ ਕੀਤੀ ਪਾਕਿਸਤਾਨ ਦੀ। ਤੇ ਵੈਸਟਰਨ ਮੀਡੀਆ ਦੇ ਵਿੱਚ ਵੀ ਆਮ ਹੀ ਰਿਪੋਰਟ ਹੋਇਆ, ਜਿਹੜਾ INDIA ਦੇ ਜਹਾਜ਼ ਡਿੱਗਣ ਦੀ ਵੀ ਗੱਲ ਆ ਰਹੀ ਹੈ ਨਾ, ਇਹਦੇ ਵਿੱਚ ਵੀ ਬਹੁਤ ਸਪਸ਼ਟਤਾ ਦੇ ਨਾਲ ਇਹ ਗੱਲ ਸਾਹਮਣੇ ਆ ਰਹੀ ਹੈ ਕਿ CHINA ਨੇ ਖੁੱਲ੍ਹੇ ਤੌਰ ਤੇ ਜਿਹੜੀ ਪਾਕਿਸਤਾਨ ਦੀ ਮਦਦ ਕਰਕੇ ਉਹ ਕੰਮ ਕੀਤਾ। ਤੇ ਇਹ ਵੈਸੇ ਵੀ ਕਿਉਂਕਿ ਵੈਸਟਰਨ ਮੀਡੀਆ ਇਹਨੂੰ ਦੇਖ ਰਿਹਾ ਸੀਗਾ, ਇੱਕ ਪਾਸੇ ਨੇਟੋ ਕੰਟਰੀ ਦੇ ਜਹਾਜ਼ ਫਰਾਂਸ ਨੇ ਜਿਹੜਾ INDIA ਨੂੰ ਰਫਾਲ ਦਿੱਤੇ, ਇੱਕ ਪਾਸੇ CHINA, ਤੁਹਾਨੂੰ ਪਤਾ ਇਹਨਾਂ ਦੀ ਰਾਈਵਲਰੀ ਦਾ। ਸੋ ਇਸ ਕਰਕੇ ਜਿਹੜਾ ਵੀ ਇੱਕ ਤਾਂ ਹੁਣ INDIA ਦੀ ਵੀ ਜਿਹੜੀ ਜਾਂ ਪ੍ਰਧਾਨ ਮੰਤਰੀ modi ਜਾਂ ਭਾਜਪਾ ਦਾ ਜਿਹੜਾ ਰਜੀਮ ਹੈ, ਇਹਨਾਂ ਦੀ ਵੀ ਦਿੱਕਤ ਆ ਕਿ Trump ਵਾਲੇ ਪਾਸੇ ਨੂੰ ਜੇਕਰ ਜਾਂਦੇ ਆ ਤਾਂ ਉਹ ਹੋਰ ਤਰੀਕੇ ਨਾਲ ਇਹਨਾਂ ਦੇ ਨਾਲ ਵਰਤਾਵ ਕਰ ਰਿਹਾ। ਪਤਾ ਨਹੀਂ ਜਿਹੜਾ ਇਹਨਾਂ ਦੀ ਅਸਲ ਵਿੱਚ ਗੱਲ ਕੀ ਆ। ਬਹੁਤ ਸਾਰੇ ਲੋਕ ਇਹਦੇ ਤੇ ਵੀ ਸਵਾਲ ਕਰਦੇ ਨੇ ਕਿ ਜਾਂ ਤਾਂ ਪ੍ਰਧਾਨ ਮੰਤਰੀ modi ਖੁੱਲ੍ਹ ਕੇ ਜਵਾਬ ਕਿਉਂ ਨਹੀਂ ਦਿੰਦੇ। ਇਹ ਅਕਸਰ ਕਿਹਾ ਜਾਂਦਾ ਕਿ ਜਿਹੜਾ Trump ਆ ਨਾ, ਉਹ ਇੱਕ ਬੁਲੀ ਆ, ਤੇ ਜੇਕਰ ਤੁਸੀਂ ਬੁਲੀ ਦੀ ਗੱਲ ਮੰਨ ਕੇ ਉਹਦਾ ਦਬਕਾ ਸਹਿ ਲਿਆ ਤੇ ਉਹਨੇ ਦਬਕੇ ਤੁਹਾਨੂੰ ਮਾਰੀ ਜਾਣੇ ਆ। ਤੇ ਹੁਣ modi ਸਾਹਿਬ ਨੇ ਇਸ ਦਬਕਿਆਂ ਦਾ ਜਵਾਬ ਕਦੋਂ ਦੇਣਾ, ਇਹ ਤਾਂ ਹਜੇ ਸਾਨੂੰ ਨਹੀਂ ਪਤਾ, ਪਰ ਇਹ ਜ਼ਰੂਰ ਨਜ਼ਰ ਆ ਰਿਹਾ ਕਿ ਚੁੱਪ ਚਪੀਤੇ ਡਿਪਲੋਮੈਟਿਕਲੀ ਜਿਹੜਾ ਇੱਕ ਉਹਨਾਂ ਨੂੰ ਚੇਤਾਵਨੀ ਦੇਣ ਦੀ ਅਮਰੀਕਾ ਨੂੰ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਸਾਡੇ ਕੋਲ ਆਹ ਪਾਸਾ ਵੀ ਹੈਗਾ। ਤੇ ਪਰ ਇਹਦੇ ਵਿੱਚ ਇਹ ਆ ਜੀ ਕਿ ਜੇਕਰ ਆਪਾਂ ਦੇਖੀਏ, ਜਿਵੇਂ ਕਿਹਾ ਕਿ China ਬੜਾ ਖੁੱਲ੍ਹ ਕੇ ਪਾਕਿਸਤਾਨ ਦੀ ਮਦਦ ਕਰਦਾ ਤੇ China ਦਾ ਸਾਡੇ ਨਾਲ ਬਾਰਡਰ ਡਿਸਪਿਊਟ ਵੀ INDIA ਦੇ ਨਾਲ ਹੈਗਾ, ਤੇ China ਨੂੰ ਤੁਸੀਂ ਯਕੀਨ ਵੀ ਨਹੀਂ ਕਰ ਸਕਦੇ। ਵੈਸੇ ਯਕੀਨ ਤਾਂ ਤੁਸੀਂ ਇਸ ਤਰੀਕੇ ਨਾਲ ਜਦੋਂ ਮੁਲਕਾਂ ਦੀ ਪੋਲਿਟਿਕਸ ਦੇ ਵਿੱਚ ਕਿਸੇ ਦਾ ਵੀ ਨਹੀਂ ਕਰ ਸਕਦੇ। ਤੇ ਅਮਰੀਕਾ ਦੇ ਬਾਬਤ ਵੀ ਇਹਨਾਂ ਦੇ ਆਪਣੇ ਲੋਕ ਹੀ ਕਹਿੰਦੇ ਆ ਕਿ ਅਮਰੀਕਾ ਜਿਹਦਾ ਦੋਸਤ ਆ, ਜਿਹਦਾ ਦੁਸ਼ਮਣ ਆ ਉਹਦਾ ਠੀਕ ਹੈ, ਜਿਹਦਾ ਦੋਸਤ ਆ ਉਹਨੂੰ ਭਰਾਵਾ ਉਦੋਂ ਵੀ ਜ਼ਿਆਦਾ ਖਬਰਦਾਰ ਰਹਿਣਾ ਚਾਹੀਦਾ। ਤੇ ਚੀਨ ਵਾਲੇ ਵੀ ਜਿਹੜਾ INDIA ਦੇ ਬਾਰਡਰ ਤੇ LAC ਤੇ ਜੋ ਕੁਝ ਕਰਦੇ ਰਹਿੰਦੇ, ਉਹ ਸਾਡੇ ਸਾਰਿਆਂ ਦੇ ਸਾਹਮਣੇ ਹੀ ਆ। ਸੋ ਇਸ ਕਰਕੇ ਬੜਾ ਕਹਿ ਲਓ ਕਿ ਇੱਕ ਬਰੀਕ ਡੋਰ ਦੇ ਉੱਤੇ ਇਸ ਵਕਤ ਪ੍ਰਧਾਨ ਮੰਤਰੀ modi ਨੂੰ ਚੱਲਣਾ ਪੈ ਰਿਹਾ। ਤੇ ਜਿਹੜੀਆਂ ਲੇਜ਼ਰ ਆਈਜ਼ ਅਸੀਂ ਅਕਸਰ ਦੇਖਦੇ ਆ ਨਾ ਜੈ ਸ਼ੰਕਰ ਹੋਣਾਂ ਦੀਆਂ, ਉਹਨਾਂ ਦਾ ਅਸਲੀ ਜਿਹੜਾ ਆਪਣਾ ਟੈਸਟ ਆ ਉਹ ਹੋਣੇ ਆ ਕਿ ਉਹ ਕਿੱਦਾਂ INDIA ਨੂੰ ਇਸ ਡਿਪਲੋਮੈਟਿਕ ਪ੍ਰੋਬਲਮ ਦੇ ਵਿੱਚੋਂ ਕੱਢਦੇ ਆ। ਤੇ ਕਿਉਂਕਿ ਜੇਕਰ ਤੁਸੀਂ China ਦੇ ਨਾਲ ਵੀ ਹੋਣਾ ਤੇ ਫਿਰ China ਤੋਂ ਤੁਸੀਂ ਹਾਸਲ ਕੀ ਕਰਦੇ ਹੋ, ਕਿਹੜੀ ਚੀਜ਼ China ਤੋਂ ਜਿਹੜੀ ਤੁਸੀਂ ਹਾਸਲ ਕਰੋਗੇ? ਕਿਉਂਕਿ China ਦੇ ਨਾਲ ਜੇਕਰ ਆਪਾਂ ਵਪਾਰਕ ਤੌਰ ਤੇ ਦੇਖੀਏ ਤਾਂ ਜਿਹੜਾ INDIA ਤੇ US ਦਾ ਵਪਾਰ ਆ, ਉੱਥੇ Usa trade deficit ਦੇ ਵਿੱਚ ਆ, ਜਦ ਕਿ ਜਿਹੜਾ INDIA ਤੇ China ਦਾ ਵਪਾਰ ਆ ਉਹਦੇ ਵਿੱਚ ਜਿਹੜਾ INDIA ਬਹੁਤ ਵੱਡੇ ਪੱਧਰ ਤੇ ਨੀਅਰਲੀ 100 ਬਿਲੀਅਨ ਜਿਹੜਾ ਅਮਰੀਕਨ ਡਾਲਰ ਆ ਉਹ ਟ੍ਰੇਡ ਡੈਫਿਸਿਟ ਆ INDIA ਤੇ China ਦਾ। ਮਤਲਬ ਕਿ China INDIA ਨੂੰ ਜਿਹੜੀਆਂ ਨੀਅਰਲੀ 100 ਬਿਲੀਅਨ ਜ਼ਿਆਦੇ ਡਾਲਰ ਦੀਆਂ ਚੀਜ਼ਾਂ ਜਿਹੜੀਆਂ INDIA ਅੰਦਰ ਆਉਂਦੀਆਂ ਮੁਕਾਬਲਤਨ ਜਿਹੜੀਆਂ INDIA China ਨੂੰ ਭੇਜਦਾ। ਸੋ Import Export ਦਾ ਬਹੁਤ ਜ਼ਿਆਦਾ ਗੈਪ ਆ। ਤੇ ਜਦ ਕਿ ਜੇਕਰ ਆਪਾਂ ਅਮਰੀਕਾ ਨਾਲ ਦੇਖੀਏ ਤਾਂ ਅਮਰੀਕਾ ਦਾ ਡੈਫਿਸਿਟ INDIA ਦੇ ਨਾਲ ਆ, ਸਮਾਂ ਕਿ ਉਹ ਡੋਨਲਡ Trump ਇਸੇ ਗੱਲ ਤੇ ਰੌਲਾ ਪਾਉਂਦਾ ਕਿ ਵੀ ਸਾਡਾ ਜਿਹੜਾ ਟ੍ਰੇਡ ਡੈਫਿਸਿਟ ਆ INDIA ਦੇ ਨਾਲ ਉਹ ਪੂਰਾ ਹੋਣਾ ਚਾਹੀਦਾ। ਹੁਣ ਦੇ ਜੇਕਰ ਆਪਾਂ ਪ੍ਰੀਸਾਈਜ਼ਲੀ ਅੰਕੜਿਆਂ ਦੀ ਗੱਲ ਕਰੀਏ ਤਾਂ ਜੀ ਜਿਹੜਾ ਫਾਈਨੈਂਸ਼ੀਅਲ ਈਅਰ 2024-25 ਆ, ਇਹਦੇ ਵਿੱਚ ਦੋਨਾਂ ਮੁਲਕਾਂ ਦਾ, INDIA ਤੇ China ਦਾ 127.7 ਬਿਲੀਅਨ ਡਾਲਰਸ ਦਾ ਟ੍ਰੇਡ ਹੋਇਆ, ਜਿਹਦੇ ਵਿੱਚ ਜਿਹੜਾ INDIA ਦੇ Export ਆ China ਦੇ ਲਈ ਮਹਿਜ਼ 14.25 ਬਿਲੀਅਨ ਦੇ, ਜਦ ਕਿ China ਦੇ INDIA ਨੂੰ Export ਹੈਗੇ 113.45 ਬਿਲੀਅਨ ਦੇ, ਨੀਅਰਲੀ 100 ਜਿਹੜਾ ਬਿਲੀਅਨ ਡਾਲਰ ਦਾ ਡੈਫਿਸਿਟ ਆ।
ਹੁਣ INDIA ਤੇ US ਦਾ ਜਿਹੜਾ ਜੀ ਟ੍ਰੇਡ ਆ, ਇਹ 131.84 ਬਿਲੀਅਨ ਦਾ ਦੋਨਾਂ ਮੁਲਕਾਂ ਦਾ, INDIA ਤੇ Usa ਦਾ। ਤੇ ਇਹਦੇ ਵਿੱਚ INDIA US ਨੂੰ Export ਕਰਦਾ 86.51 ਬਿਲੀਅਨ US dollar ਦਾ ਸਮਾਨ। ਇਹ ਪਿਛਲੇ ਸਾਲ ਦੇ ਜਿਹੜੇ ਨੰਬਰ ਨੇ, 2024-25 ਫਾਈਨੈਂਸ਼ੀਅਲ ਈਅਰ ਦੇ ਜਿਹੜੇ ਨੰਬਰ ਨੇ। ਜਦ ਕਿ ਜਿਹੜਾ US Import ਕਰਦਾ ਜਾਂ ਕਹਿ ਲਓ ਕਿ INDIA Export ਕਰਦਾ Usa ਤੋਂ, ਉਹ ਹੈਗਾ 45.33 ਬਿਲੀਅਨ ਦਾ। ਸੋ INDIA ਦਾ ਟ੍ਰੇਡ ਸਰਪਲਸ ਆ US ਦੇ ਨਾਲ 41.18 ਬਿਲੀਅਨ ਡਾਲਰ ਦਾ। ਸੋ ਇਹ ਕਿੱਥੇ INDIA ਦਾ ਟ੍ਰੇਡ ਡੈਫਿਸਿਟ ਆ China ਦੇ ਨਾਲ ਨੀਅਰਲੀ 100 ਬਿਲੀਅਨ ਡਾਲਰ ਦਾ, ਤੇ ਇਹਨਾਂ ਦੇ ਨਾਲ, ਅਮਰੀਕਾ ਵਾਲਿਆਂ ਦੇ ਨਾਲ INDIA ਦਾ ਸਰਪਲਸ ਆ। ਵੈਸੇ ਤਾਂ Trump ਸਾਹਿਬ ਇਸੇ ਹੀ ਗੱਲ ਨੂੰ ਜਿਹੜਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ INDIA ਦੇ ਨਾਲ ਜਿਹੜਾ ਟ੍ਰੇਡ ਡੈਫਿਸਿਟ ਹੈ ਅਮਰੀਕਾ ਦਾ, ਉਹਨੂੰ ਘਟਾਇਆ ਜਾਵੇ। ਸੋ ਪਰ let's see ਇਹ ਕਹਾਣੀ ਕਿੱਧਰ ਨੂੰ ਜਾਂਦੀ ਆ। ਤੁਸੀਂ ਆਪਣੀ ਪ੍ਰਤੀਕਿਰਿਆ ਇਹਦੇ ਤੇ ਜ਼ਰੂਰ ਦਿਓ। ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਮੈਂ ਹਾਂ Dev Inder Singh.